ਸਟੋਰੀ। ਲੋਹੜੀ ਦੀ ਸ਼ਾਮ ਨੂੰ ਦੋ ਮੋਟਰਸਾਈਕਲ ਸਵਾਰ ਕਰ ਗਏ ਵੱਡਾ ਕਾਰਾ ਦੁਕਾਨ ਤੇ ਕੀਤੀ ਫਾਇਰਿੰਗ। 3 ਮਹੀਨੇ ਤੇ ਦੁਕਾਨਦਾਰ ਨੂੰ ਮਿਲ ਰਹੀਆਂ ਸਨ ਫਿਰੌਤੀ ਲਈ ਧਮਕੀਆਂ। ਰਿਪੋਰਟਰ BS Kalsi, Gurdaspur. ਦੇਰ ਸ਼ਾਮ ਡੇਰਾ ਬਾਬਾ ਨਾਨਕ ਵਿੱਚ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਮੋਟਰਸਾਈਕਲ ਸਵਾਰ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਮਨਿਆਰੀ ਦੀ ਦੁਕਾਨ ਉੱਪਰ ਫਾਇਰਿੰਗ ਕੀਤੀ ਗਈ। ਦੱਸਿਆ ਜਾ ਰਿਹਾ ਹੈ ਕਿ ਦੁਕਾਨ ਮਾਲਕ ਰਮੇਸ਼ ਚੰਦ ਨੂੰ ਪਿਛਲੇ 3 ਮਹੀਨਿਆਂ ਤੋਂ ਧਮਕੀਆਂ ਮਿਲ ਰਹੀਆਂ ਸਨ। ਦੁਕਾਨਦਾਰ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਸਮੇਂ ਰਹਿੰਦੇ ਕੋਈ ਕਾਰਵਾਈ ਨਹੀਂ ਕੀਤੀ ਗਈ, ਜਿਸ ਦੇ ਚਲਦਿਆਂ ਅੱਜ ਉਸ ਦੇ ਉੱਪਰ ਇਹ ਫਾਇਰਿੰਗ ਹੋਈ ਹੈ। ਉਹਨਾਂ ਮੰਗ ਕੀਤੀ ਹੈ ਕਿ ਇਹਨਾਂ ਆਰੋਪੀਆਂ ਨੂੰ ਜਲਦ ਕਾਬੂ ਕੀਤਾ ਜਾਵੇ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਦੱਸਿਆ ਜਾਂਦਾ ਹੈ ਕਿ ਪਹਿਲਾਂ ਵੀ ਜਨਰਲ ਸਟੋਰ ਵਾਲੇ ਰਮੇਸ਼ ਚੰਦ ਨੂੰ ਜੀਵਨ ਫੌਜੀ ਵੱਲੋਂ ਥ੍ਰੈਟ ਮਿਲ ਚੁੱਕਾ ਹੈ, ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਪਰਿਵਾਰਿਕ ਮੈਂਬਰਾਂ ਦਾ ਇਲਜ਼ਾਮ ਪੰਜਾਬ ਪੁਲਿਸ ਦੇ ਉੱਤੇ ਲੱਗਿਆ, ਜਿਸ ਤੋਂ ਬਾਅਦ ਪੰਜਾਬ ਪੁਲਿਸ ਅਤੇ ਪਰਿਵਾਰਕ ਮੈਂਬਰਾਂ ਦੇ ਵਿੱਚ ਤਿੱਖੀ ਬਹਿਸ ਵੀ ਹੋਈ ਅਤੇ ਥਾਣੇ ਦਾ ਘਿਰਾਓ ਵੀ ਕੀਤਾ ਗਿਆ। ਥਾਣੇ ਦੇ ਘਿਰਾਓ ਕਰਨ ਤੇ ਉਪਰੰਤ DSP Dera Baba Nanak ਜੋਗਾ ਸਿੰਘ ਮੌਕੇ ਤੇ ਪਹੁੰਚੇ ਅਤੇ ਉਹ ਕਾਰਵਾਈ ਕਰਨ ਦੀ ਗੱਲ ਕਹੀ, ਪਰ ਪਰਿਵਾਰਕ ਮੈਂਬਰ ਸੰਤੁਸ਼ਟ ਨਹੀਂ ਦਿਸ ਰਹੇ।
ਕਿਹਦੇ ਨਾਂ ਤੇ ਦੁਕਾਨ ਚੱਲਦੀ ਹੈ?
ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਨੂੰ ਇਨਸਾਫ ਨਹੀਂ ਮਿਲ ਰਿਹਾ, ਜਿਸ ਦੇ ਚਲਦਿਆਂ ਉਹਨਾਂ ਨੂੰ ਧਮਕੀਆਂ ਮਿਲੀਆਂ ਤੇ ਅੱਜ ਗੋਲੀ ਵੀ ਚਲਾਈ ਗਈ। ਕਿਸੇ ਦਿਨ ਇਸੇ ਤਰ੍ਹਾਂ ਹੀ ਸਾਡੀ ਜਾਨ ਚਲੀ ਜਾਏਗੀ, ਪੁਲਿਸ ਨੇ ਕੁਝ ਨਹੀਂ ਕਰਨਾ। ਮੌਕੇ ਤੇ ਪਹੁੰਚੇ DSP Dera Baba Nanak ਨੇ ਕਿਹਾ ਕਿ ਉਹਨਾਂ ਨੂੰ ਸੂਚਨਾ ਮਿਲਦੇ ਹੀ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ ਅਤੇ ਆਸ-ਪਾਸ ਦੇ CCTV ਕੈਮਰੇ ਖੰਗਾਲੇ ਜਾ ਰਹੇ ਹਨ। ਉਹਨਾਂ ਕਿਹਾ ਕਿ ਮੌਕੇ ਤੋਂ ਇੱਕ ਜਿੰਦਾ ਰੌਂਦ ਵੀ ਬਰਾਮਦ ਕੀਤਾ ਗਿਆ ਹੈ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਆਓ ਦੇਖਦੇ ਹਾਂ 24x7 News Punjab ਤੇ ਗੁਰਦਾਸਪੁਰ ਤੋਂ ਬਿਊਰੋ ਚੀਫ BS Kalsi ਦੀ ਖਾਸ ਰਿਪੋਰਟ।
3 ਮਹੀਨੇ ਹੋ ਗਏ ਬੜੇ। ਹੁਣੇ ਗੋਲੀ ਮਾਰ ਕੇ ਅਫਸਰ ਨੇ ਕੀ ਦੱਸਣਾ ਬਾਅਦ ਚ, ਮੈਨੂੰ ਦੱਸੋ।
ਕੀ ਗੱਲ ਹੋਈ ਹੈ?
ਇਹ ਗੋਲੀ ਮਾਰ ਕੇ ਗਏ ਨੇ ਦੁਕਾਨ ਤੇ ਸਾਡੀ ਦੇ।
ਕਦੋਂ?
ਮੰਨ ਲਓ, ਹੁਣੇ ਅੱਧਾ ਘੰਟਾ ਹੋਇਆ।
ਪੁਲਿਸ
ਪੁਲਿਸ ਹੁਣ ਆਈ ਹੈ ਭਾਈ, ਹੁਣ ਆਈ ਹੈ ਭਾਈ ਪੁਲਿਸ। ਮੇਰੀ ਗੱਲ ਸੁਣ, ਇੰਨੀ 3 ਮਹੀਨੇ ਹੋ ਗਏ ਧਮਕੀਆਂ ਆਉਂਦੀਆਂ ਨੂੰ।
ਗੋਲੀ ਕਦੋਂ ਚੱਲੀ ਹੈ? ਗੋਲੀ ਕਦੋਂ ਚੱਲੀ?
ਹੁਣੇ ਅੱਧਾ ਘੰਟਾ ਹੋਇਆ ਭਾਈ।
ਅੱਛਾ, ਤੇ
ਅਸੀਂ ਘਰ ਬੈਠੇ ਆ, ਆਪਣੇ ਇੰਜੋਇਮੈਂਟ ਕਰਨ, ਲੋਹੜੀ ਆ ਅੱਜ।
ਬਚਾਅ ਵਾ?
ਬਚਾਅ ਤੇ ਚਲੋ ਹੋ ਗਿਆ, ਰੱਬ ਦੀ ਕਿਸਮਤ ਆ, ਅਸੀਂ ਬਚ ਗਏ ਆ।
ਹਾਂ, ਕੋਈ ਥ੍ਰੈਟ ਆਇਆ ਹੋਇਆ ਇਸ ਵੱਲੋਂ ਤੁਹਾਨੂੰ?
3 ਮਹੀਨੇ ਹੋਏ ਭਾਈ ਕਿ ਕੋਈ ਸਿਕਿਉਰਿਟੀ ਦੀ ਕੋਈ ਗੱਲ ਨਹੀਂ ਬਾਹਰ ਨਹੀਂ।
ਕਿਹੜੀ ਦੁਕਾਨ ਹੈ? ਕੀ ਨਾਮ ਹੈ?
ਆਹ ਵੇਖੋ ਭਾਈ, ਦੁਕਾਨ ਦਾ ਬੋਰਡ ਲੱਗਾ ਸਾਹਮਣੇ, ਮਾਰੋ ਝਾਤੀ ਇੱਧਰ।
ਇਨਫੋਰਮੇਸ਼ਨ ਆਈ ਹੈ ਜੀ, ਇੱਥੇ ਬਾਜ਼ਾਰ ਦੇ ਵਿੱਚ ਸ਼ਿਵਮ ਦੀ ਦੁਕਾਨ ਦੇ ਬਾਹਰ ਕੋਈ ਹਵਾਈ ਫਾਇਰ ਹੋਏ ਨੇ। ਉਹਦੇ ਸਬੰਧ ਚ ਇਨਵੈਸਟੀਗੇਟ ਕਰ ਰਹੇ ਹਾਂ। ਜੋ ਵੀ ਗੱਲ ਸਾਹਮਣੇ ਆਉਂਦੀ ਹੈ, ਉਹਦੇ ਮੁਤਾਬਕ ਕਾਰਵਾਈ ਕਰ ਰਹੇ ਹਾਂ।
ਇੱਕ ਅੱਜ ਕਿਹਾ ਜਾ ਰਿਹਾ ਕਿ ਘਿਰਾਓ ਕੀਤਾ ਉਹਨਾਂ ਨੇ ਪਰਿਵਾਰ ਵਾਲਿਆਂ ਨੇ।
ਕਿਸੇ ਵੱਲੋਂ ਵੀ ਕੋਈ ਘਿਰਾਓ ਨਹੀਂ ਕੀਤਾ ਕਿ ਉਹ ਆਪਣੀ ਕੰਪਲੇਂਟ ਲੈ ਕੇ ਆਏ, ਉਹਨਾਂ ਦੀ ਕੰਪਲੇਂਟ ਲੈ ਲਈ ਆ ਔਰ ਜੋ ਵੀ ਇਨਵੈਸਟੀਗੇਸ਼ਨ ਦੌਰਾਨ ਸਾਹਮਣੇ ਆਏਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਕੋਈ ਸੀਸੀਟੀਵੀ 'ਚ ਕੋਈ ਆਈ ਹੈ ਫੁਟੇਜ?
ਸੀਸੀਟੀਵੀ ਚੈੱਕ ਕਰ ਰਹੇ ਹਾਂ, ਦੇਖਦੇ ਹਾਂ, ਜੋ ਵੀ ਆਏਗਾ ਸਾਹਮਣੇ ਫਿਰ ਦੱਸਦੇ ਹਾਂ ਜੀ ਉਹਦੇ ਬਾਰੇ।
ਫਰਦਰ ਕੀ ਕਾਰਵਾਈ ਉਹਨਾਂ ਤੇ?
ਫਰਦਰ ਜੋ ਵੀ ਉਹ ਕੰਪਲੇਂਟ ਦੇਣਗੇ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਉਹ ਕਹਿੰਦੇ ਵੀ ਕੰਪਲੇਂਟ ਜਿਹੜੀ ਹੈ 3 ਮਹੀਨੇ ਪਹਿਲਾਂ ਵੀ ਦਿੱਤੀ ਹੋਈ ਹੈ, ਥ੍ਰੈਟ ਇਹਨਾਂ ਨੂੰ 10 ਵਾਰੀ ਆਇਆ ਹੋਇਆ ਹੈ।
ਜਿਹੜੀ 3 ਮਹੀਨੇ ਦੀ ਗੱਲ ਕਰ ਰਹੇ ਹਾਂ ਕੰਪਲੇਂਟ ਦੀ, ਉਹਦੇ ਵਿੱਚ ਆਲਰੇਡੀ FIR ਦਰਜ ਹੈ, ਉਸ 'ਚ ਦੋਸ਼ੀ ਨਾਮਜ਼ਦ ਨੇ, ਦੋਸ਼ੀ ਅਰੈਸਟ ਵੀ ਨੇ।
ਦੋਸ਼ੀ ਅਰੈਸਟ ਨਹੀਂ ਪਰ ਉਹਨਾਂ ਥ੍ਰੈਟ ਤਾਂ ਕਹਿੰਦੇ ਜੀਵਨ ਫੌਜੀ ਵੱਲੋਂ ਆ ਰਿਹਾ।
ਜੀ। ਇਹਦੇ ਬਾਰੇ ਨਹੀਂ ਮੈਨੂੰ ਉਹਨਾਂ ਨੇ ਕਲੀਅਰ ਕੀਤਾ ਜੇ ਕੁਛ।
ਨਹੀਂ ਦੱਸਿਆ ਉਹਨਾਂ ਨੇ, ਕੰਪਲੇਂਟ ਵਿੱਚ ਕਹਿੰਦਾ ਲਿਖਿਆ ਹੋਇਆ।
ਹਾਂ, ਉਹ ਤੁਸੀਂ ਦੱਸ ਰਹੇ, ਮੈਨੂੰ ਉਹਨਾਂ ਨਹੀਂ ਦੱਸਿਆ ਕੁਛ ਅਜੇ, ਕਿਉਂਕਿ ਉਹ ਤੇ ਮੈਨੂੰ ਦੱਸ ਨਹੀਂ ਰਹੇ ਜੇ ਕੁਛ ਵੀ।
ਉਹ ਉਹਨਾਂ ਤੁਹਾਨੂੰ ਨਹੀਂ। ਠੀਕ ਹੋ ਠੀਕ ਹੋ ਗਿਆ, ਠੀਕ ਹੋ ਗਿਆ।
ਹਾਂ, ਠੀਕ ਹੈ ਜੀ, ਉਹ ਤੁਸੀਂ ਦੱਸ ਰਹੇ ਮੈਨੂੰ, ਉਹ ਨਹੀਂ ਦੱਸ ਰਹੇ।
ਤੇ ਅਗਰ ਕੱਲ੍ਹ ਕੇ ਬਾਜ਼ਾਰ ਬੰਦ ਕਰਨ ਦੀ ਵੀ ਇੱਕ ਗੱਲ ਕੀਤੀ ਗਈ
ਨਹੀਂ, ਮੇਰੇ ਨਾਲ ਨਹੀਂ ਅਜੇ ਤੱਕ ਕਿਸੇ ਨੇ ਕੋਈ ਇਹੋ ਜਿਹੀ ਗੱਲ ਕੀਤੀ। ਮੈਨੂੰ ਤਾਂ ਉਹ ਦੱਸ ਕੇ ਗਏ ਨੇ ਵੀ ਠੀਕ ਆ, ਸਾਡੇ ਵੀ ਅਸੀਂ ਕੋਈ ਗਸ਼ਤ ਵਗੈਰਾ ਦੀ ਗੱਲ ਕਰ ਰਹੇ ਸੀ।
ਸ਼ਹਿਰ ਦਾ।
ਉਹ ਮੈਂ ਉਹਨਾਂ ਨੂੰ ਪੂਰਾ ਦੱਸਿਆ ਹੈ ਵੀ ਸਾਡੀ 24 ਆਵਰ ਗਸ਼ਤ ਹੈਗੀ ਹੈ ਬਾਜ਼ਾਰ ਦੇ ਵਿੱਚ। ਇਹੋ ਜਿਹੀ ਕੋਈ ਗੱਲ ਨਹੀਂ, ਬਾਜ਼ਾਰ ਬੰਦ ਵਾਲੀ ਕੋਈ ਗੱਲ ਨਹੀਂ।
ਧੰਨਵਾਦ।